ਸਾਧ ਸੰਗਤ ਜੀ, ਟਾਈਮ ਹੋ ਚੁੱਕਿਆ ਹੈ। ਸਿਰਫ ਇੱਕ ਦੋ ਮਿੰਟ ਵਾਸਤੇ ਸੰਗਤ ਦੇ ਅੱਗੇ ਬੇਨਤੀ ਕਰਨੀ ਹੈ, ਕਿਉਂਕਿ ਧਿਆਨ ਮਾਰ ਕੇ ਜੇ ਦੇਖਿਆ ਜਾਵੇ ਗੱਲ ਵੀ ਸੱਚ ਹੈ, ਦਰੁਸਤ ਹੈ। ਸੰਸਾਰ ਦੇ ਉੱਤੇ ਅੱਜ ਤੱਕ ਕੋਈ ਨਾ ਰਿਹਾ, ਨਾ ਕਿਸੇ ਨੇ ਰਹਿਣਾ ਹੈ। ਵਾਰੀ ਆਪੋ ਆਪਣੀ ਸਭ ਨੇ ਚਲਿਆ ਜਾਣਾ ਹੈ। ਕਿਸੇ ਸਰੀਰ ਦਾ ਕੋਈ ਭਰੋਸਾ ਨਹੀਂ ਹੈ। ਇਸ ਕਰਕੇ ਅਸੀਂ ਆਪਣੇ ਮੌਜੂਦਾ ਸਮੇਂ ਸਰੀਰ ਦੇ ਹੁੰਦਿਆਂ ਆਪਣੇ ਥਾਂ ਸਾਡੇ ਪਿੱਛੋਂ ਜਾਣੀ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ, ਜਿਤਨੇ ਵੀ ਗੁਰਦੁਆਰਾ ਸਾਹਿਬ ਹਨ, ਜਿੰਨੀ ਵੀ ਸਾਡੀ ਸੇਵਾ ਚੱਲ ਰਹੀ ਹੈ ਸਿੱਧਸਰ ਸਾਹਿਬ ਤੋਂ, ਉਹਨਾਂ ਦੇ ਵਿੱਚੋਂ ਇੱਕ ਗੁਰਮੁਖ ਨੂੰ ਮੁਖੀ ਕਰਦੇ ਹਾਂ ਔਰ ਉਸ ਦਾ ਨਾਮ ਭਾਈ ਕਸ਼ਮੀਰਾ ਸਿੰਘ ਜਥੇਦਾਰ ਆ, ਜਿਹੜਾ ਢੋਲਕੀ ਵਜਾ ਰਿਹਾ ਹੈ ਸਾਰੇ। ਔਰ ਉਸ ਤੋਂ ਬਾਅਦ ਕੋਈ ਐਸੀ ਘਟਨਾ ਵਾਹਿਗੁਰੂ ਤਾਂ ਐਸੀ ਗੱਲ ਤਾਂ ਨਹੀਂ ਹੋਣੀ ਹੈ, ਚਲੋ ਫਿਰ ਵੀ ਪਤਾ ਨਹੀਂ ਹੋ ਸਕਦਾ। ਇਹ ਤੋਂ ਦੂਜਾ ਨੰਬਰ ਤੇ ਭਾਈ ਹਰਦੇਵ ਸਿੰਘ ਹੈਗਾ, ਜਿਹੜਾ ਕਿ ਖੇਤੀਬਾੜੀ ਦਾ ਜਥੇਦਾਰ ਹੈ, ਉਹ ਵੀ ਇਹਦੇ ਨਾਲ ਕਰੋ ਜ਼ਿਕਰ ਰੱਖੋ। ਇਹਨਾਂ ਤੋਂ ਬਾਅਦ ਪੰਜ ਪਿਆਰੇ ਹੋਰ ਵੀ ਨੇ, ਭਾਈ ਹਰਭਜਨ ਸਿੰਘ ਵਿੱਚ ਹੈ। ਸਾਰੇ ਹੀ ਰਲ ਮਿਲ ਕੇ ਗੁਰਮੁਖ ਪਿਆਰੇ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਗੁਰੂ ਘਰ ਦੀ ਸੇਵਾ ਕਰਦੇ ਰਹਿਣਗੇ। ਸੋ ਆਓ ਇਹੀ ਬੇਨਤੀ ਕਰਨੀ ਸੀਗੀ ਜਿਹੜੀ ਕਿ ਕਰ ਚੁੱਕੇ ਹਾਂ। ਹੁਣ ਸਾਰੇ ਹੀ ਗੱਜ ਵੱਜ ਕੇ ਇਹਨਾਂ ਨੂੰ ਦਸਤਾਰਾਂ ਦੋਨਾਂ ਨੂੰ ਗੁਰਮੁਖਾਂ ਨੂੰ ਉੱਠ ਕੇ ਭਾਈ ਗ੍ਰੰਥੀ ਜੀ ਦੇਣ। ਭਾਈ ਬਲਬੀਰ ਸਿੰਘ ਦੇ ਦੇਵੇ, ਇੱਥੇ ਹੈ ਬਲਬੀਰ ਸਿੰਘ।